ਦਰਬਾਰ ਮਈਆ ਭਗਵਾਨ ਦੇ ਸਾਹਮਣੇ ਜਿਹੜੀ ਗੰਦੇ ਨਾਲੇ ਦੀ ਪੁਲੀ ਹੈ, ਉਸ ਦੇ ਵਿੱਚ ਈ ਰਿਕਸ਼ਾ ਅੱਜ ਰਾਤ ਨੂੰ 9:30 ਵਜੇ ਫਿਰ ਪਲਟ ਗਿਆ ਔਰ ਜਾਨੀ ਮਾਲ ਤੋਂ ਨੁਕਸਾਨ ਹੋਣੋਂ ਬਚ ਗਿਆ। ਰਾਹਗੀਰਾਂ ਨੇ ਈ ਰਿਕਸ਼ਾ ਨੂੰ ਚੱਕਿਆ, ਜਿਸ ਦੇ ਵਿੱਚ ਦੋ ਛੋਟੇ ਬੱਚੇ, ਇੱਕ ਔਰਤ ਔਰ ਇੱਕ ਪੁਰਸ਼ ਜਿਹੜਾ ਈ ਰਿਕਸ਼ਾ ਚਲਾ ਰਿਹਾ ਸੀ, ਉਸ ਨੂੰ ਜੱਦੋ ਜਹਿਦ ਦੇ ਨਾਲ ਈ ਰਿਕਸ਼ਾ ਸਿੱਧਾ ਕੀਤਾ, ਜਿਨ੍ਹਾਂ ਦੇ ਬਹੁਤ ਹੀ ਗੁੱਝੀਆਂ ਸੱਟਾਂ ਲੱਗੀਆਂ। ਔਰ ਪ੍ਰਸ਼ਾਸਨ ਕੋਲੋਂ ਜਿਹੜੇ ਰਾਹਗੀਰ ਆ, ਉਹਨਾਂ ਵੱਲੋਂ ਵੀ ਮੰਗ ਕੀਤੀ ਗਈ, ਜਲਦੀ ਸਮੱਸਿਆ ਦਾ ਹੱਲ ਕੀਤਾ ਜਾਵੇ।
मतलब क्या मतलब है? कोई वजह है? देखो तुम आप देखो, वीडियो बना के देखो, उधर देखो तुम, पैर रख के देखो वहाँ पे जहाँ पे गाड़ी पलटी, वहाँ पैर रख के देखो, इतना पानी आ देखो यहाँ को गोडे देखो, देखो, यहाँ पे पानी आ देखो, यहाँ पे मुंडे का। वो भी खड़ी गाड़ी पलट गई है, कार भी खड़ा है, मैं भी खड़ा हूँ, खड़ी गाड़ी पलट गई।
ਮੇਲਾ ਮੂਹਰੇ ਮਈਆ ਸਾਡੀ ਦਾ ਆਉਣ। ਕੁਛ ਨਹੀਂ, ਕੁਛ ਨਹੀਂ। ਓ ਮਰਿਆ।
ਆ ਭਾਜੀ, ਤੁਸੀਂ ਦੇਖ ਸਕਦੇ ਹੋ ਗੱਡੀ ਕਿੰਨੀ ਮੁਸ਼ਕਲ ਦੇ ਨਾਲ ਇੱਥੋਂ ਲੰਘੀ ਆ ਔਰ ਇਹ ਡਿੱਗ ਵੀ ਸਕਦੀ, ਸਾਈਡ ਤੇ ਵੀ ਡਿੱਗ ਸਕਦੀ ਸੀਗੀ ਇਹ। ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਉੱਥੋਂ ਰਾਹਗੀਰ ਜਿਹੜੇ ਲੰਘ ਰਹੇ ਨੇ, ਬਹੁਤ ਹੀ ਪਰੇਸ਼ਾਨੀ ਦਾ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਔਰ ਦੇਖੋ ਸਾਹਮਣੇ ਦੇਖੋ, ਮੋਟਰਸਾਈਕਲ ਇੱਕ ਫਸ ਗਿਆ ਹੈ, ਦੇਖੋ ਤੁਹਾਡੇ ਸਾਹਮਣੇ, ਦੇਖੋ ਕਿੰਨੀ ਮੁਸ਼ਕਲ।
ने कहना चाहिए ना कि इतना गड्ढा है, वो मैया के दरबार के सामने है, तो कोई ऑटो उधर से आया, पानी में पता लग रहा है इतना टोया सीगा, खड़ी गाड़ी पलट गई है।
क्या नाम क्या है आपका?
मेरा नाम राजकुमार है।
कहाँ रहते, कहाँ हो?
मैं लुधियाना, सलेम टाबरी।
सलेम टाबरी। तो इधर आप इधर से कहाँ से आए थे?
शनि गाँव गए।
शनि गाँव।
हाँ जी।
तो इस पुली के जब नीचे आया तो क्या आप गिर गए थे आप सारे?
गिरा क्या, पानी था एकदम ही, चक्कर नीचे गड्ढा में पड़ गया, गाड़ी पलट गया।
गाड़ी पूरा पलट गया। चोट, बच्चे को तो चोट लगी थोड़ी बहुत तो?
हाँ, चोट बच्चे को भी लगी, उसको भी लगी, उसको भी लगी, मेरा भी पैर दबा।
आपको भी लगी चोट?
पब्लिक ਸੀ के यहाँ तो उठा दिया फटाफट, नहीं तो दबे रहते ਉੱਥੇ पानी में, गड्ढे में।
तो क्या मतलब जो प्रशासन यहाँ का है, उसको क्या करना चाहिए सही?
सरकार को देखना चाहिए साहब, ये क्या बना रखे हैं सड़कों का हाल, कि पानी में इतने इतने गड्ढा है, खड़ी गाड़ी पलट जा रही है, एक चक्का अगर पड़ गया तो पानी में अगर, और बारिश अभी नहीं है, ता ये हाल है, जब बारिश पड़ जाए तो फिर क्या बनेगा इसका? ਚੰਗੇ ਭਲੀ गाड़ी पलट जाएगा।
ਭਾਈ, ਤੁਸੀਂ ਅੱਜ ਇੱਥੇ ਮਈਆ ਦਰਬਾਰ ਦੇ ਸਾਹਮਣੇ ਪੁਲੀ ਆ, ਗੰਦੇ ਪਾਣੀ ਇੱਥੇ ਕਈ ਹੁਣ ਵੀ ਇੱਕ ਹਾਦਸਾ ਹੋ ਕੇ ਹਟਿਆ। ਤੁਸੀਂ ਭਾਜੀ ਇੱਥੇ ਰੋਜ਼ ਲੰਘਦੇ ਹੋ, ਕਿੰਨੀ ਕੁ ਪਰੇਸ਼ਾਨੀ ਆਂਦੀ?
ਪਰੇਸ਼ਾਨੀ ਬਹੁਤ ਹੁੰਦੀ ਆ।
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ।
ਹਾਂਜੀ ਹਾਂਜੀ।
ਕੀ ਚਾਹੁੰਦੇ ਪ੍ਰਸ਼ਾਸਨ ਤੋਂ, ਕੀ ਮੰਗ ਆ ਤੁਹਾਨੂੰ?
ਪ੍ਰਸ਼ਾਸਨ ਤੇ ਇਹ ਰੋਡ ਇਕੱਠਾ ਕਰ ਬਣਵਾਵੇ ਇਹਨੂੰ।
ਕਿੰਨੇ ਕਿੰਨੇ ਵੱਡੇ ਟੋਏ ਆ, ਕਿੰਨੇ ਕਿੰਨੇ ਫੁੱਟ ਦੇ ਟੋਏ?
ਆ ਇੱਥੇ ਦੇਖੋ ਕਿੰਨੀ ਪਾਣੀ ਹੈਗੀ ਹੈ, ਗੱਡੀ ਆਣੀ ਛਿੱਟਾ ਪੈਂਦੇ ਆ, ਪਾਣੀ ਇਕੱਠਾ ਹੋ ਜਾਂਦਾ ਸਾਰੇ।
ਤੇ ਇੱਥੇ ਪਹਿਲੇ ਵੀ ਹਾਦਸੇ ਹੋਏ ਹੋਣੇ। ਪਹਿਲੋਂ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਵੀ ਇੱਥੇ ਇੱਕ ਹਾਦਸਾ ਹੋਇਆ, ਆਟੋ ਇੱਥੇ ਪਲਟੇ ਆ, ਬੱਚਿਆਂ ਦੇ ਸੱਟਾਂ ਵੀ ਲੱਗੀਆਂ, ਗੁੱਝੀਆਂ ਸੱਟੀਆਂ।
ਹਾਂਜੀ ਹਾਂਜੀ। ਹਾਂਜੀ, ਸੱਟ ਵੀ ਲੱਗੀ, ਉਹ ਦੇਖਿਆ ਹਾਂ।
ਤੁਸੀਂ ਕਦੇ ਕੋਈ ਦੇਖਿਆ ਇੱਥੇ ਹਾਦਸਾ ਹੋਇਆ?
ਹਾਂਜੀ, ਦੇਖਿਆ, ਜਦੋਂ ਜਦੋਂ ਲੰਘਦੇ ਆ ਉਦੋਂ ਬਾਈਕ ਪਲਟਦੇ ਤੇ ਪਲਟ ਜਾਂਦੀ ਆ, ਦੇਖੀ ਆ।
ਭਾਈ, ਤੁਸੀਂ ਮੌਕੇ ਤੇ ਇੱਥੇ ਮੌਜੂਦ ਸੀਗੇ ਤੇ ਤੁਸੀਂ ਕੀ ਮਤਲਬ ਇੱਥੇ ਜਦੋਂ ਲੰਘੇ ਆ ਤੇ ਆਟੋ ਪਲਟਿਆ ਹੋਇਆ ਸੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਗੰਦ ਪਾਇਆ ਪਿਆ ਇੱਥੇ ਸਾਰਾ।
ਕੀ ਕਹਿਣਾ ਚਾਹੁੰਦੇ ਭਾਜੀ ਇਸ ਬਾਰੇ?
ਦੇਖਦਾ ਹੀ ਨਹੀਂ ਕੋਈ ਇੱਥੇ। ਸਾਰੇ ਮੰਤਰੀ ਸੰਤਰੀ ਲੰਘਦੇ ਹੀ, ਇਹ ਤੋਂ ਕੋਈ ਦੇਖੇਦਾ ਸੀ ਇੱਥੋਂ।
ਭਾਜੀ, ਟੋਏ ਇੱਥੇ ਦੱਸਣ ਕਹਿੰਦੇ ਆ ਕਿ ਇੱਥੇ ਟੋਏ ਬਹੁਤ ਡੂੰਘੇ।
ਟੋਏ ਭਾਜੀ ਤਗੜੇ ਤਗੜੇ ਪਕੜ, ਪਰਸੋਂ ਹੀ ਰਕਸ਼ਾ ਪਲਟਿਆ, ਅੱਜ ਫੇਰ ਪਲਟ ਗਿਆ।
ਭਾਜੀ, ਕਿੰਨਾ ਟਾਈਮ ਹੋਇਆ ਅੱਜ ਹੁਣ ਇੱਥੇ?
10 5 ਮਿੰਟ ਵੀ ਨਹੀਂ ਹੋਏ ਭਾਜੀ ਇਹ ਪਲਟੇ ਨੂੰ।
ਠੀਕ ਆ, ਠੀਕ। ਨਹੀਂ ਤੇ ਹੁਣ ਭਾਜੀ ਕਿੰਨਾ ਟਾਈਮ ਹੋਇਆ, ਰਾਤ ਦੇ ਕਿੰਨੇ ਵਜੇ ਭਾਜੀ?
ਨਾ ਲੋਕੀ। ਰਾਤ ਦੇ ਭਾਜੀ ਟਾਈਮ ਹੋਇਆ ਅਜੇ 9:30 ਹੋਇਆ ਜੀ।
ਠੀਕ ਆ। ਤੇ ਉਹਨਾਂ ਦੇ ਸੱਟ ਤਾਂ ਨਹੀਂ ਲੱਗੀ ਜ਼ਿਆਦਾ ਜੀ?
ਨਿਆਣੇ ਦੇ ਸੱਟਾਂ ਲੱਗੀਆਂ, ਨਿਆਣੇ ਤਾਂ ਰੋਂਦੇ ਆ ਸਰ।
ਠੀਕ ਹੈ। ਕੀ ਤੁਹਾਡੀ ਮੰਗ ਕੀ ਆ ਇੱਥੇ ਪ੍ਰਤੀ ਦੇ?
ਇਹ ਟੋਇਆ ਭਰਨਾ ਚਾਹੀਦਾ। ਲੋਕੀ ਇੱਥੋਂ ਭਾਜੀ ਕਾਫੀ ਲੰਘਦੇ, ਸਕੂਲਾਂ ਵਾਲੇ ਬੱਚੇ ਲੰਘਦੇ ਆ, ਰੋਜ਼ ਡਿੱਗਦਾ। ਕੱਲ੍ਹ ਈ ਰਕਸ਼ਾ ਗਿਰਿਆ, ਅੱਜ ਹੁਣ ਫੇਰ ਪਲਟ ਗਿਆ। ਉਹ ਨਾ ਕੋਈ ਆਂਦਾ ਤੇ ਇਹ ਤਾਂ ਥੱਲੇ ਦੱਬੇ ਰਹਿਣੇ ਸੀਗੇ। ਨਿਆਣੇ ਤਾਂ ਰੋਂਦੇ ਕੱਢੇ ਥੱਲੇ। ਆ ਦੇਖੋ ਤਾਂ ਕਿੱਡੇ ਕਿੱਡੇ ਟੋਏ ਆ।
ਭਾਜੀ, ਕੀ ਕਹਿਣਾ ਚਾਹੁੰਦੇ ਇੱਥੇ ਤੁਹਾਡਾ ਮੋਟਰਸਾਈਕਲ ਜਿਹੜਾ ਫਸ ਗਿਆ?
ਭਾਜੀ ਆਹ ਦੇਖ ਲਓ ਭਾਜੀ, ਇਹਨਾਂ ਨੇ ਸਾਡਾ ਅੱਜ ਤਾਂ ਬਹੁਤ ਦੁਖੀ ਆ ਭਾਜੀ ਇਹਨਾਂ ਤੋਂ ਯਾਰ। ਆਹ ਅੱਜ ਦਾ ਨਹੀਂ ਹੈਗਾ ਭਾਜੀ, ਇਹ ਬੜੀ ਦੇਰ ਦਾ ਏਦਾਂ ਹੀ ਆ। ਇੱਥੇ ਸਾਲੇ ਨਾ ਇੱਥੇ ਪਤਾ ਨਹੀਂ ਲੱਗਦਾ, ਐਕਸੀਡੈਂਟ ਇੱਥੇ ਇੰਨੇ ਹੁੰਦੇ ਆ, ਗੱਲ ਛੱਡ ਦੋ ਭਾਜੀ ਕਹਿਣ ਦੀ। ਇੱਥੇ ਇੰਨੇ ਐਕਸੀਡੈਂਟ ਹੁੰਦੇ ਭਾਜੀ, ਗੱਲ ਛੱਡ ਦੋ ਕਹਿਣ ਦੀ।
ਆ ਭਾਜੀ, ਹੁਣ ਤੁਸੀਂ ਇੱਥੋਂ ਡਿੱਗਣ ਲੱਗੇ ਤੇ ਤੁਹਾਡਾ ਬਚਾਅ ਹੋ ਗਿਆ ਭਾਜੀ।
ਆ ਡਿੱਗਣ ਲੱਗੇ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ ਹੀ ਆ ਭਾਜੀ, ਡਿੱਗਣ ਲੱਗੇ ਜਦੋਂ।
ਆ ਦੇਖਦੇ ਦੇਖਦੇ ਤੇ ਮੈਂ ਦੇਖਿਆ ਤੁਹਾਡਾ ਬਚਾਅ ਹੋ ਗਿਆ।
ਹਾਂ, ਪਤਾ ਨਹੀਂ ਲੱਗਿਆ ਭਾਜੀ, ਦੇਖ ਲਓ, ਪਤਾ ਨਹੀਂ ਲੱਗਦਾ ਇੱਥੇ।
ਆ ਦੇਖ ਭਾਜੀ।
ਜਦੋਂ ਮੂਹਰੋਂ ਗੱਡੀ ਆ ਗਈ, ਐਕਸੀਡੈਂਟ ਭਾਜੀ ਇੱਥੇ ਹੋਣਾ ਹੀ ਹੋਣਾ ਹੈ, ਇਹ ਪੱਕੀ ਗੱਲ ਹੈ ਭਾਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਜੀ ਪ੍ਰਸ਼ਾਸਨ ਨੂੰ ਕੀ ਕਹੀਏ ਭਾਜੀ, ਇਹਨਾਂ ਨੇ ਕਰਨਾ ਹੀ ਨਹੀਂ।
ਮੰਗ ਕੀ ਯਾਰ, ਮਾਂ ਆਪਣੀ ਮੇਰੇ ਡੇਰੇ ਮੇਰੇ। ਗੱਲ ਸੁਣ ਮੇਰੀ ਯਾਰ ਭਾਜੀ, ਆਪਣੀ ਮਾਂ ਦੇ।